ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਮੈਂ ਇੱਕੀ ਬ੍ਰੈਸਟ ਦੀਆਂ ਕੀ ਨਿਸ਼ਾਨੀਆਂ ਕਿਵੇਂ ਲੱਗਦੀਆਂ ਨੇ ਜੀ, ਉਹ ਦੇਖੋ ਤੁਸੀਂ, ਤੇ ਤੀਰਾ ਕਿੰਨਾ ਰੱਖਿਆ ਜਾਂਦਾ। ਆਪਾਂ ਨੇ ਤੀਰਾ ਰੱਖਿਆ ਸਾਢੇ ਛੇ ਜੀ, ਠੀਕ ਹੈ ਜੀ। ਆਹ ਇੱਕੀ ਬ੍ਰੈਸਟ ਦਾ ਨਿਸ਼ਾਨ ਲਾ ਲਿਆ ਜੀ ਆਪਾਂ ਨੇ, ਠੀਕ ਹੈ। ਤੇ ਅੱਧਾ ਇੰਚ ਇੱਧਰ ਨੂੰ ਰੱਖ ਕੇ, ਸਾਢੇ ਛੇ ਉਰੇ ਰੱਖ ਕੇ ਜੀ, ਅੱਧਾ ਇੰਚ ਇੱਧਰ ਨੂੰ ਛੇ ਰੱਖਿਆ ਜੀ ਆਪਾਂ ਨੇ, ਠੀਕ ਹੈ। ਇੱਕ ਇੰਚ ਦੀ ਕਾਟ ਪਾਤੀ ਤੇ ਆਹ ਆਪਾਂ ਨੇ ਨਿਸ਼ਾਨੀਆਂ ਲਾਈਆਂ ਨੇ ਜੀ। ਦੋ ਇੰਚ ਦਾ ਇੱਥੇ ਫਰਕ ਰੱਖਿਆ, ਦੋ ਇੰਚ ਦਾ ਹੀ ਇੱਥੇ ਰੱਖਿਆ ਜੀ। ਤੇ ਇਹ ਆਪਾਂ ਨੇ ਇਹਦਾ ਅੱਧ ਕਰਕੇ ਜਿਹੜਾ ਨਿਸ਼ਾਨ ਲਾਈਦਾ ਜੀ ਸਾਈਡ ਪਲੇਟ ਦਾ, ਇਹਦਾ ਆਪਾਂ ਨੇ ਸੋਲਾਂ ਇੰਚ ਰੱਖਿਆ ਸੀ ਤੇ ਅੱਠ ਇੰਚ ਦੇ ਨਿਸ਼ਾਨ ਲਾ ਕੇ ਇਹ ਇਹਦਾ ਆਪਾਂ ਨੇ ਰੱਖੀ ਹੈ ਪਲੇਟ। ਇਹ ਦੋ ਇੰਚ ਦਾ ਇਹ ਫਰਕ ਪਾਇਆ ਜੀ, ਦੋ ਦੋ ਇੰਚ ਦਾ ਹੀ ਦੋਨੋਂ ਸਾਈਡ ਫਰਕ ਪਾਇਆ ਜੀ। ਸਾਢੇ ਛੇ ਦੀ ਪਲੇਟ ਹੈ ਜੀ ਇਹ ਪਾਈ ਹੋਈ ਸਾਰੀ, ਤੇ ਚਾਰ ਇੰਚ ਦਾ ਇੱਧਰੋਂ ਫਰਕ ਰੱਖਿਆ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ ਜੀ। ਤੇ ਕਮੈਂਟ 'ਚ ਦੱਸਿਓ ਜੀ ਤੁਸੀਂ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਠੀਕ ਹੈ ਜੀ। ਜੇ ਕੁਛ ਨਾ ਸਮਝ ਲੱਗਿਆ ਹੋਵੇ ਤਾਂ ਤੁਸੀਂ ਮੇਰੀ ਵੀਡੀਓ ਨੂੰ ਦੁਬਾਰੇ ਦੇਖ ਸਕਦੇ ਹੋ ਜਾਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਧੰਨਵਾਦ ਜੀ।